ਹਾਂਜੀ, ਸਤਿ ਸ੍ਰੀ ਅਕਾਲ। ਤੁਹਾਡਾ ਆਪਣੇ YouTube channel Marahar Family ਵਿੱਚ ਸਵਾਗਤ ਹੈ ਜੀ। ਅਸੀਂ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਆਪਾਂ ਵੀ ਠੀਕ ਹਾਂ ਜੀ। ਤੇ ਸ਼ਾਮ ਦਾ ਟਾਈਮ ਸੀ ਤੇ ਆਪਣੇ ਕੰਮਕਾਰ ਹੋ ਗਏ ਨਾ, ਰੋਟੀ ਬਣਾ ਕੇ ਹਟੇ ਸੀ ਨਾ, ਤੇ ਮੈਂ ਸੋਚਿਆ ਨਾ ਅਦਰਕ ਦਾ ਅਚਾਰ ਪਾਉਣਾ ਸੀ, ਕੱਟਿਆ ਪਿਆ ਸੀ, ਟਾਈਮ ਨਹੀਂ ਲੱਗਿਆ। ਬਸ ਸਵੇਰੇ ਮੈਂ ਤਿਆਰੀ ਕੀਤੀ ਅਚਾਰ ਪਾਉਣ ਦੀ, ਮੈਂ ਕਿਹਾ ਚੱਲ ਅਚਾਰ ਪਾਉਣੇ, ਧੋ ਕੇ ਕੱਟ ਲਿਆ ਤੇ ਉਸ ਤੋਂ ਬਾਅਦ ਆਪਾਂ ਨੂੰ ਕਿਤੇ ਜਾਣਾ ਪੈ ਗਿਆ ਅਚਾਨਕ ਹਨਾ, ਤੇ ਮੈਂ ਰੱਖ ਗਈ। ਮੈਂ ਕਿਹਾ ਚਲੋ ਠੀਕ ਆ, ਫਿਰ ਆ ਕੇ ਪਾ ਲਾਂਗੇ। ਤੇ ਆ ਕੇ ਕੰਮਾਂ ਕਾਰਾਂ ਦਾ ਫਿਰ ਟਾਈਮ ਹੋ ਗਿਆ ਤੇ ਹੁਣ ਮੈਨੂੰ ਵਿਹਲ ਮਿਲੀ ਆ, ਮੈਂ ਕਿਹਾ ਚਲੋ ਆਪਾਂ ਅਚਾਰ ਪਾਉਣੇ ਆ। ਤੇ ਇਹਦੇ ਲਈ ਮੈਂ ਅਦਰਕ ਆ ਜਿਹੜਾ ਪਹਿਲਾਂ ਹੀ ਕੱਟਿਆ ਹੋਇਆ, ਬਸ ਇਹ ਸਿਰਫ ਅਚਾਰ ਡੱਬੇ 'ਚ ਹੀ ਪਾਉਣਾ ਸੀ। ਤੇ ਇਸ ਤੋਂ ਬਾਅਦ ਮੈਂ ਇਸ ਤਰ੍ਹਾਂ ਇਹਨੂੰ ਡੱਬੇ 'ਚ ਪਾ ਕੇ ਨਾ ਇਹਦੇ ਵਿੱਚ ਸਿਰਕਾ ਵਗੈਰਾ ਪਾ ਦੂੰਗੀ। ਤੇ ਕਈ ਮੇਰੇ ਭੈਣ ਭਰਾ ਜਿਨ੍ਹਾਂ ਕੋਲ ਨਹੀਂ ਸਿਰਕਾ ਹੁੰਦਾ, ਉਹ ਨਿੰਬੂ ਵੀ, ਨਿੰਬੂ ਨਿਚੋੜ ਕੇ ਨਾ ਉਹਨੂੰ ਇਸ ਤਰ੍ਹਾਂ ਪੁਣ ਕੇ ਨਾ ਉਹਨੂੰ ਉਹਦਾ ਰਸ ਆ ਜਿਹੜਾ ਇਹਦੇ ਵਿੱਚ ਪਾ ਕੇ ਤੇ ਵਿੱਚ ਨਮਕ ਪਾ ਕੇ ਇਸ ਤਰ੍ਹਾਂ ਤਿਆਰ ਕਰ ਸਕਦੇ, ਫਿਰ ਵੀ ਬਹੁਤ ਵਧੀਆ ਅਚਾਰ ਬਣਦਾ। ਪਰ ਮੇਰੇ ਕੋਲ ਹੈਗਾ ਸੀ ਸਿਰਕਾ ਵਿਨੇਗਰ, ਇਹ ਵੀ ਦੋ ਤਰ੍ਹਾਂ ਦੇ ਹੁੰਦੇ ਨੇ, ਤੇ ਆਪਾਂ ਇਹ ਵਰਤਿਆ ਵਾਈਟ ਵਿਨੇਗਰ ਜਿਹੜਾ ਮੇਰੇ ਕੋਲ ਹੈਗਾ ਸੀ ਘਰ 'ਚ, ਤੇ ਇਹ ਆਪਾਂ ਇਹਦੇ ਵਿੱਚ ਪਾ ਰਹੇ ਹਾਂ। ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਦਾਂਗੇ ਨਮਕ ਹਨਾ। ਤੇ ਚਲੋ ਇਹ ਤਾਂ ਆਪਣਾ ਅਚਾਰ ਜਿਹੜਾ ਬਣ ਕੇ ਤਿਆਰ ਹੋ ਜਾਂਦਾ, ਇਹ ਤਾਂ ਉਦੋਂ ਹੀ ਖਾਣ ਲਈ ਤਿਆਰ ਹੋ ਜਾਂਦਾ, ਵੈਸੇ ਇੱਕ ਦੋ ਦਿਨਾਂ 'ਚ ਜ਼ਿਆਦਾ ਵਧੀਆ ਹੋ ਜਾਂਦਾ। ਤੇ ਸਵੇਰ ਤੱਕ ਇਹਦਾ ਕਲਰ ਵੀ ਬਹੁਤ ਸੋਹਣਾ ਹੋ ਜੂ, ਹੁਣ ਤਾਂ ਉਸ ਤਰ੍ਹਾਂ ਹੀ ਦਿਖ ਰਿਹਾ ਨਾ, ਸਵੇਰ ਤੱਕ ਇਹਦਾ ਕਲਰ ਚੇਂਜ ਹੋ ਜਾਂਦਾ, ਵਧੀਆ ਹੋ ਜਾਂਦਾ। ਤੇ ਸਭ ਦਾ ਆਪਦਾ ਆਪਦਾ ਤਰੀਕਾ ਹੁੰਦਾ ਅਚਾਰ ਪਾਉਣ ਦਾ, ਤੇ ਇਹ ਆਪਾਂ ਘਰੇਲੂ ਤਰੀਕੇ ਨਾਲ ਹੀ ਪਾ ਰਹੇ ਹਾਂ, ਆਮ ਹੀ ਨਾਰਮਲ। ਤੇ ਜਿਹੜੀ ਮੇਨ ਗੱਲ ਦੱਸਣੀ ਇਹਦੇ ਬਾਰੇ ਨਾ, ਮੈਂ ਇਹਦਾ ਜਿਹੜਾ ਸਿਲਕੇ ਨੇ ਇਹ ਮੈਂ ਛਿੱਲ ਕੇ ਰੱਖੇ ਹੋਏ ਨੇ ਨਾ, ਤੇ ਇਹਨਾਂ ਨੂੰ ਇਹਨਾਂ ਤੋਂ ਦੱਸੂੰਗੀ ਤੁਹਾਨੂੰ ਅਸੀਂ ਕੀ ਕੀ ਚੀਜ਼ਾਂ ਤਿਆਰ ਕਰ ਸਕਦੇ ਹਾਂ। ਜਿਹੜੀਆਂ ਮੇਰੇ ਭੈਣਾਂ ਨੇ ਨਾ ਇਹਨਾਂ ਦਾ ਸਿਲਕਾ ਨਾ ਅਦਰਕ ਦਾ ਛਿੱਲ ਕੇ ਨਾ ਸੁੱਟ ਦਿੰਦੇ ਨੇ, ਬਹੁਤੇ ਤਾਂ ਹੀ ਕਰਦੇ ਨੇ, ਸ਼ਾਇਦ ਬਹੁਤੇ ਵਰਤੋਂ ਕਰਦੇ ਹੋਣ। ਤੇ ਇਹਨਾਂ ਦੀ ਇਹਦੀ ਵਰਤੋਂ ਬਹੁਤ ਹੀ ਵਧੀਆ ਹੈ ਤੇ ਨਾਲੇ ਗੁਣਾਕਾਰੀ ਹੁੰਦਾ ਨਾ। ਇਹਨੂੰ ਕੀ ਕਰਨਾ, ਕਿਉਂਕਿ ਜਦੋਂ ਆਪਾਂ ਅਚਾਰ ਪਾਉਂਦੇ ਹਾਂ ਅਦਰਕ ਨੂੰ ਧੋਂਦੇ ਤਾਂ ਹੈਗੇ ਆ ਚੰਗੀ ਤਰ੍ਹਾਂ ਹਨਾ, ਬਾਅਦ ਵਿੱਚ ਹੀ ਛਿਲਕਾ ਉਤਾਰਦੇ ਹਾਂ, ਕਿਉਂਕਿ ਇਹਦੇ ਵਿੱਚ ਕਿਹੜਾ ਕੋਈ ਮਿੱਟੀ ਵਗੈਰਾ ਹੁੰਦੀ ਹੈ। ਤੇ ਇਹਨੂੰ ਕੀ ਕੀਤਾ ਮੈਂ ਨਾ ਇੱਕ ਦੋ ਦਿਨ ਦੀ ਧੁੱਪ ਲਵਾ ਲੂੰ, ਅੱਜ ਤਾਂ ਮੈਂ ਧੁੱਪੇ ਰੱਖ ਗਈ ਸੀ, ਤੇ ਇੱਕ ਦੋ ਦਿਨ ਦੀ ਹੋਰ ਧੁੱਪ ਲਵਾ ਲੂੰ, ਇਹ ਸੁੱਕ ਜੂਗਾ ਪੂਰਾ, ਵਧੀਆ ਹੋ ਜੂ ਸੁੱਕ ਕੇ। ਸੁੱਕਣ ਤੋਂ ਬਾਅਦ ਨਾ ਇਹਨੂੰ ਤੁਸੀਂ ਇਸ ਤਰ੍ਹਾਂ ਵੀ ਚਾਹ ਪੱਤੀ ਵਾਲੇ ਡੱਬੇ 'ਚ ਪਾ ਸਕਦੇ ਹੋ, ਕਿਉਂਕਿ ਆਪਾਂ ਅਦਰਕ ਵਾਲੀ ਚਾਹ ਹੁਣ ਸਰਦੀਆਂ 'ਚ ਬਹੁਤ ਹੀ ਫਾਇਦੇਮੰਦ ਹੁੰਦੀ ਹੈ ਨਾ, ਤੇ ਉਸ ਤਰ੍ਹਾਂ ਵੀ ਪਾ ਸਕਦੇ ਹੋ। ਤੇ ਜੇ ਇਸ ਤਰ੍ਹਾਂ ਚਾਹ ਦੇ ਵਿੱਚ ਨਹੀਂ ਵਰਤੋਂ ਕਰਨੀ ਹੈ ਨਾ, ਕਈ ਮੇਰੇ ਭੈਣ ਭਾਈ ਜਿਨ੍ਹਾਂ ਨੂੰ ਨਹੀਂ ਪਸੰਦ ਆ, ਨਹੀਂ ਕਰਨੀ, ਤੇ ਉਹ ਕੀ ਕਰਨਗੇ ਨਾ, ਇਹਨਾਂ ਨੂੰ ਮੈਕਸੀ ਵਿੱਚ ਪੀਸ ਕੇ ਨਾ ਇਹਦਾ ਪਾਊਡਰ ਬਣਾ ਕੇ ਨਾ ਇਹਨੂੰ ਦਾਲ ਸਬਜ਼ੀ ਵਿੱਚ ਨਾ ਮਸਾਲੇ ਦੀ ਤਰ੍ਹਾਂ ਵਰਤ ਸਕਦੇ ਹੋ। ਤੇ ਇਸ ਤਰ੍ਹਾਂ ਇਹਦੀ ਬਹੁਤ ਹੀ ਵਧੀਆ ਵਰਤੋਂ ਹੋ ਜਾਂਦੀ ਹੈ, ਬਹੁਤ ਹੀ ਕੀਮਤੀ ਹੁੰਦਾ, ਸੁੱਟਣਾ ਨਹੀਂ ਚਾਹੀਦਾ ਇਹ। ਤੇ ਮੈਂ ਇਹਦੇ ਲਈ ਜ਼ਿਆਦਾਤਰ ਚਾਹ ਦੀ ਵਰਤੋਂ ਕਰਦੀ ਹਾਂ, ਅਸੀਂ ਚਾਹ 'ਚ ਪਾਉਂਦੇ ਹਾਂ ਨਾ, ਕਿਉਂਕਿ ਸਰਦੀ 'ਚ ਖੰਘ ਵਗੈਰਾ ਤੋਂ ਵਧੀਆ ਰਹਿੰਦਾ ਗਾ ਨਾ, ਤੇ ਇਹਦੇ ਲਈ ਆਪਾਂ ਚਾਹ 'ਚ ਪਾਉਂਦੇ ਹਾਂ। ਤੇ ਤੁਸੀਂ ਤੁਹਾਨੂੰ ਜਿਵੇਂ ਸਹੀ ਲੱਗਾ ਉਸ ਤਰ੍ਹਾਂ ਵਰਤ ਸਕਦੇ ਹੋ। ਤੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਸਾਰਿਆਂ ਦਾ, ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ।